ਹੁਣ ਪਾਰਟੀ ਸਿੰਬਲ ਤੇ ਪੰਚਾਇਤੀ ਚੋਣਾਂ ਨਹੀਂ ਲੜ ਸਕਣਗੇ ਉਮੀਦਵਾਰ। ਪੰਚਾਇਤੀ ਰਾਜ ਰੂਲਜ਼ 1994 ਦੇ ਵਿੱਚ ਸੋਧ ਦੀ ਤਿਆਰੀ ਦੇ ਵਿੱਚ ਪੰਜਾਬ ਸਰਕਾਰ। ਅਗਲੀ ਕੈਬਨਿਟ ਮੀਟਿੰਗ ਦੇ ਵਿੱਚ ਲਿਆਂਦਾ ਜਾ ਸਕਦਾ ਏਜੰਡਾ। ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਕੇਰਲ ਦੇ ਵਾਇਨਾਡ ਦਾ ਹਵਾਈ ਦੌਰਾ, ਪਿਛਲੇ ਦਿਨੀ ਹੋਈ ਤਬਾਹੀ ਦਾ ਲਿਆ ਜਾਇਜ਼ਾ। ਕੇਰਲ ਦੇ ਮੁੱਖ ਮੰਤਰੀ ਵੀ ਨਾਲ ਰਹੇ ਮੌਜੂਦ। ਰਿਹਾਈ ਤੋਂ ਬਾਅਦ ਮਨੀਸ਼ ਸਿਸੋਦੀਆ ਨੇ ਭਰੀ ਹੁੰਕਾਰ, ਬੋਲੇ 17 ਮਹੀਨੇ ਬਾਅਦ ਹੀ ਸਹੀ ਪਰ ਸੱਚਾਈ ਦੀ ਹੋਈ ਹੈ ਜਿੱਤ। ਕਿਹਾ ਭਾਜਪਾ ਨੇ ਝੂਠੇ ਕੇਸ ਦੇ ਵਿੱਚ ਫਸਾਇਆ, ਜਲਦ ਕੇਜਰੀਵਾਲ ਵੀ ਆਉਣਗੇ ਬਾਹਰ। ਹੁਣ ਹਰਿਆਣਾ ਦੇ ਵਿੱਚ ਅੰਗਰੇਜ਼ੀ ਦੇ ਨਾਲ ਨਾਲ ਹਿੰਦੀ ਦੇ ਵਿੱਚ ਮਿਲੇਗਾ ਬਿਜਲੀ ਬਿੱਲ। ਬਿਜਲੀ ਵਿਭਾਗ ਨੇ ਜਾਰੀ ਕੀਤਾ ਨਵਾਂ ਆਦੇਸ਼। ਕਈ ਲੋਕਾਂ ਨੂੰ ਅੰਗਰੇਜ਼ੀ ਵਾਲੇ ਬਿੱਲ ਨੂੰ ਸਮਝਣ ਦੇ ਵਿੱਚ ਹੁੰਦੀ ਹੈ ਮੁਸ਼ਕਿਲ। ਤਿਹਾੜ ਜੇਲ੍ਹ ਤੋਂ ਬਾਹਰ ਆਏ ਮਨੀਸ਼ ਸਿਸੋਦੀਆ ਨੇ ਪਤਨੀ ਦੇ ਨਾਲ ਚਾਹ ਪੀਂਦੇ ਹੋਏ ਦੀ ਤਸਵੀਰ ਕੀਤੀ ਪੋਸਟ, ਲਿਖਿਆ 17 ਮਹੀਨੇ ਬਾਅਦ ਆਜ਼ਾਦੀ ਦੀ ਸਵੇਰ ਦੀ ਪਹਿਲੀ ਚਾਹ। ਆਮ ਆਦਮੀ ਪਾਰਟੀ ਤੋਂ ਬਾਅਦ ਹੁਣ ਭਾਜਪਾ ਦਾ ਵਿਨੇਸ਼ ਨੂੰ ਆਫਰ। ਵਿਨੇਸ਼ ਫੋਗਾਟ ਨੂੰ ਲੈ ਕੇ ਹਰਿਆਣਾ ਦੇ ਖੇਡ ਮੰਤਰੀ ਸੰਜੇ ਸਿੰਘ ਦਾ ਬਿਆਨ, ਬੋਲੇ ਜੇ ਸਿਆਸਤ ਦੇ ਵਿੱਚ ਆਉਣਾ ਚਾਹੁੰਦੀ ਹੈ ਤਾਂ ਟਿਕਟ ਦੇਣ ਤੇ ਭਾਜਪਾ ਕਰੇਗੀ ਵਿਚਾਰ। ਸੁਪਰੀਮ ਕੋਰਟ ਦੇ ਕੋਟੇ ਤੇ ਫੈਸਲੇ ਨੂੰ ਕੇਂਦਰ ਸਰਕਾਰ ਦੀ ਨੋ। ਕਿਹਾ SC ST reservation ਦੇ ਵਿੱਚ ਕ੍ਰੀਮੀ ਲੇਅਰ ਦੀ ਨਹੀਂ ਹੈ ਕੋਈ ਵਿਵਸਥਾ, ਸੰਵਿਧਾਨ ਦੇ ਤਹਿਤ ਮਿਲ ਰਿਹਾ ਰਿਜ਼ਰਵੇਸ਼ਨ ਹੀ ਰਹੇਗਾ ਜਾਰੀ। ਬਠਿੰਡਾ ਏਅਰਪੋਰਟ ਤੋਂ ਦਿੱਲੀ ਜਾਣ ਵਾਲੀ ਫਲਾਈਟ ਅਚਾਨਕ ਹੋਈ ਰੱਦ। ਬੋਰਡਿੰਗ ਟਿਕਟ ਕੱਟਣ ਤੋਂ ਬਾਅਦ ਲੱਗਿਆ ਪਤਾ, ਏਅਰਪੋਰਟ ਤੇ ਸੈਂਕੜੇ ਯਾਤਰੀ ਹੋਏ ਪਰੇਸ਼ਾਨ। ਗੁਜਰਾਤ ਦੇ ਗਿਰ ਸੋਮਨਾਥ ਜ਼ਿਲ੍ਹੇ ਦੇ ਵਿੱਚ ਉਸਾਰੀ ਦੇ ਅਧੀਨ ਘਰ ਦੇ ਵਿੱਚ ਦੇਖੇ ਸ਼ੇਰ ਤੇ ਸ਼ੇਰਨੀ। ਪਿੰਡ ਗੋਬਿੰਦਪੁਰ ਭੰਡਾਰੀਆ ਦੇ ਵਿੱਚ ਬਣ ਰਹੇ ਇੱਕ ਘਰ ਦੇ ਵਿੱਚ ਪਾਇਆ ਡੇਰਾ, ਆਰਾਮ ਕਰਦੇ ਦੇਖੇ ਗਏ ਸ਼ੇਰ ਤੇ ਸ਼ੇਰਨੀ। ਗੁਜਰਾਤ ਦੇ ਅਮਰੇਲੀ ਦੇ ਪਿੰਡ ਮੋਰਜਰ ਦੇ ਵਿੱਚ ਸ਼ੇਰਾਂ ਦਾ ਆਤੰਕ, ਲਗਾਤਾਰ ਤੀਜੇ ਦਿਨ ਸ਼ਿਕਾਰ ਦੀ ਤਲਾਸ਼ ਦੇ ਵਿੱਚ ਘੁੰਮ ਰਹੇ ਸ਼ੇਰ। ਸਾਨ੍ਹ ਦਾ ਪਿੱਛਾ ਕਰਕੇ ਤਿੰਨ ਸ਼ੇਰਾਂ ਦੀਆਂ ਤਸਵੀਰਾਂ ਸੀਸੀਟੀਵੀ ਦੇ ਵਿੱਚ ਕੈਦ। ਮੋਹਾਲੀ ਦੇ ਪਿੰਡ ਜੰਡਪੁਰ ਦੇ ਵਿੱਚ ਪ੍ਰਵਾਸੀਆਂ ਤੇ ਕਈ ਤਰ੍ਹਾਂ ਦੀਆਂ ਪਾਬੰਦੀਆਂ, ਪ੍ਰਵਾਸੀਆਂ ਦੀ ਵੈਰੀਫਿਕੇਸ਼ਨ ਹੋਈ ਲਾਜ਼ਮੀ। ਇੱਕ ਕਮਰੇ ਦੇ ਵਿੱਚ ਦੋ ਤੋਂ ਵੱਧ ਪ੍ਰਵਾਸੀ ਰਹਿਣ ਤੇ ਹੋਈ ਪਾਬੰਦੀ। ਪਿੰਡ ਦੇ ਵਿੱਚ ਰਾਤ 9 ਵਜੇ ਤੋਂ ਬਾਅਦ ਨਹੀਂ ਘੁੰਮਣਗੇ ਪ੍ਰਵਾਸੀ। ਸੰਗਰੂਰ ਦੇ ਖੜਿਆਲ ਦੇ ਵਿੱਚ 42 ਸਾਲਾ ਫੌਜੀ ਜਵਾਨ ਹੌਲਦਾਰ ਗੁਰਵੀਰ ਸਿੰਘ ਦੀ ਡਿਊਟੀ ਦੌਰਾਨ ਹੋਈ ਮੌਤ। ਅਚਾਨਕ ਸਿਹਤ ਵਿਗੜਨ ਦੇ ਨਾਲ ਸਿੱਕਮ ਦੇ ਡਿਊਟੀ ਸਮੇਂ ਤੋੜਿਆ ਦਮ। 2 ਦਿਨ ਪਹਿਲਾਂ ਹੀ ਛੁੱਟੀ ਤੋਂ ਵਾਪਸ ਡਿਊਟੀ ਤੇ ਗਿਆ ਸੀ ਜਵਾਨ। ਫਿਲੌਰ ਦੇ ਵਿੱਚ ਜਲੰਧਰ ਦੇ ਵਿੱਚ ਸ਼ਖਸ ਤੋਂ ਦਿਨ ਦਿਹਾੜੇ ਲੁੱਟ, ਬਾਈਕ ਸਵਾਰ ਬਦਮਾਸ਼ਾਂ ਨੇ ਤੇਜ਼ਧਾਰ ਹਥਿਆਰਾਂ ਦੀ ਨੋਕ ਤੇ ਲੁੱਟਿਆ ਸਾਈਕਲ ਸਵਾਰ, ਸੀਸੀਟੀਵੀ ਦੇ ਵਿੱਚ ਕੈਦ ਹੋਈ ਵਾਰਦਾਤ। ਗੁਰਦਾਸਪੁਰ 'ਚ ਸਵੇਰ ਦੀ ਸੈਰ ਕਰ ਰਹੇ ਸ਼ਖਸ ਤੇ ਫਾਇਰਿੰਗ, ਅਣਪਛਾਤਿਆਂ ਨੇ ਬਿੱਟੂ ਲੁੱਬਾ ਨਾਮ ਦੇ ਸ਼ਖਸ ਤੇ ਚਲਾਈਆਂ ਗੋਲੀਆਂ, ਜਾਨੀ ਨੁਕਸਾਨ ਤੋਂ ਰਿਹਾ ਬਚਾਅ, ਦੁਕਾਨ ਦੇ ਸ਼ਟਰ ਤੇ ਲੱਗੀਆਂ ਗੋਲੀਆਂ। ਜਲੰਧਰ ਪੁਲਿਸ ਦਾ ਨਸ਼ਾ ਤਸਕਰਾਂ ਦੇ ਖਿਲਾਫ ਐਕਸ਼ਨ, ਪੁਲਿਸ ਨੇ ਨਸ਼ੇ ਦਾ ਕਾਰੋਬਾਰ ਕਰਨ ਵਾਲੇ ਦੋ ਨੌਜਵਾਨਾਂ ਨੂੰ ਕੀਤਾ ਕਾਬੂ, ਮੁਲਜ਼ਮਾਂ ਦੇ ਕੋਲੋਂ 100 ਗ੍ਰਾਮ ਹੈਰੋਇਨ ਵੀ ਬਰਾਮਦ। ਲੁਧਿਆਣਾ ਦੇ ਵਿੱਚ ਲੰਗਰ ਪੈਕ ਕਰਾਉਣ ਨੂੰ ਲੈ ਕੇ ਖੂਨੀ ਹਮਲਾ, 15 ਦੇ ਕਰੀਬ ਬਦਮਾਸ਼ਾਂ ਨੇ ਦੋ ਨੌਜਵਾਨਾਂ ਤੇ ਕੀਤਾ ਹਮਲਾ, ਦਾਤਰਾਂ ਦੇ ਨਾਲ ਨੌਜਵਾਨ ਨੇ ਕੀਤੇ ਵਾਰ, ਜ਼ਖਮੀ ਨੂੰ ਹਸਪਤਾਲ ਦੇ ਵਿੱਚ ਕਰਵਾਇਆ ਗਿਆ ਦਾਖਲ।
ਜਲੰਧਰ ਦੇ ਅਟਾਰੀ ਬਾਜ਼ਾਰ ਦੇ ਵਿੱਚ ਮਨਿਆਰੀ ਦੀ ਦੁਕਾਨ ਤੇ ਹੋਈ ਚੋਰੀ। ਰਾਤ ਸਮੇਂ ਦੁਕਾਨ ਦਾ ਤਾਲਾ ਤੋੜ ਕੇ ਨਕਦੀ ਤੇ ਸਮਾਨ ਲੈ ਕੇ ਫਰਾਰ ਹੋਏ ਚੋਰ। ਚੋਰਾਂ ਦੀਆਂ ਤਸਵੀਰਾਂ ਸੀਸੀਟੀਵੀ ਦੇ ਵਿੱਚ ਹੋਈਆਂ ਕੈਦ। ਸਮਾਣਾ ਦੇ ਕੁਲਾਰਾ ਦੇ ਵਿੱਚ ਮੋਬਾਈਲ ਤੇ ਦੁੱਧ ਦੀ ਡੇਅਰੀ ਦੀ ਦੁਕਾਨ ਦੇ ਵਿੱਚ ਚੋਰਾਂ ਨੇ ਕੀਤਾ ਹੱਥ ਸਾਫ਼। ਮੋਬਾਈਲ ਦੀ ਦੁਕਾਨ ਦੇ ਵਿੱਚੋਂ 50,000 ਦੀ ਨਕਦੀ ਲੈ ਕੇ ਚੋਰ ਹੋਏ ਫਰਾਰ। ਪੁਲਿਸ ਨੇ ਚੋਰਾਂ ਨੂੰ ਜਲਦ ਕਾਬੂ ਕਰਨ ਦੀ ਕਹੀ ਗੱਲ। ਕਪੂਰਥਲਾ ਦੇ ਬਿੱਗੋਵਾਲ ਦੇ ਵਿੱਚ ਇੱਕ ਜਵੈਲਰ ਦੇ ਘਰ ਚੋਰੀ ਕਰਨ ਵਾਲੇ ਦੋ ਮੁਲਜ਼ਮਾਂ ਦੇ ਵਿੱਚੋਂ ਪੁਲਿਸ ਨੇ ਇੱਕ ਨੂੰ ਕੀਤਾ ਕਾਬੂ। ਚੋਰਾਂ ਨੇ ਜਵੈਲਰ ਦੇ ਘਰੋਂ 5 ਘੜੀਆਂ, 2 ਆਈਫੋਨ ਤੇ 3 ਸਮਾਰਟਫੋਨ ਕੀਤੇ ਸੀ ਚੋਰੀ। ਘਰ ਦੇ ਵਿੱਚ ਪਏ ATM ਤੇ ਬੈਂਕ ਦੀ ਪਾਸਬੁੱਕ ਲੈ ਕੇ ਫਰਾਰ ਹੋਏ ਸੀ ਚੋਰ। ਲੁਧਿਆਣਾ ਦੇ ਸ਼ਿਮਲਾਪੁਰੀ ਦੇ ਵਿੱਚ 3 ਬਾਈਕ ਸਵਾਰ ਬਦਮਾਸ਼ਾਂ ਨੇ ਇਨੋਵਾ ਦੀ ਕੀਤੀ ਭੰਨਤੋੜ। ਵਾਰਦਾਤ ਤੋਂ ਬਾਅਦ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ। ਪੀੜਤ ਪਰਿਵਾਰ ਦਾ ਕਿਸੇ ਜਾਣਕਾਰ ਦਾ ਹੀ ਹਮਲਾ ਕਰਵਾਉਣ ਦਾ ਸ਼ੱਕ। ਕਪੂਰਥਲਾ ਦੇ ਵਿੱਚ ਮੁੰਡੇ ਵੱਲੋਂ ਕੁੜੀ ਦੀਆਂ ਅਸ਼ਲੀਲ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਕਰਨ ਦਾ ਇਲਜ਼ਾਮ। ਕੁੜੀ ਨੇ ਮੁੰਡੇ ਦੇ ਖਿਲਾਫ ਦਰਜ ਕਰਵਾਈ ਸ਼ਿਕਾਇਤ। ਕੁੜੀ ਦਾ ਕਹਿਣਾ ਹੈ ਝੂਠੇ ਪਿਆਰ ਦਾ ਝਾਂਸਾ ਦੇ ਕੇ ਪਹਿਲਾਂ ਪਿਆਰ ਦੇ ਵਿੱਚ ਫਸਾਇਆ, ਫਿਰ ਸਰੀਰਕ ਸੰਬੰਧ ਬਣਾ ਕੇ ਵਿਦੇਸ਼ ਜਾ ਕੇ ਵੀਡੀਓ ਕੀਤੀ ਵਾਇਰਲ। ਗੋਹਾਨਾ ਦੇ ਖਾਨਪੁਰ ਦੇ ਵਿੱਚ ਮੈਡੀਕਲ ਕਾਲਜ ਦੇ ਵਿੱਚ ਮਿਲੇ 3 ਜ਼ਿੰਦਾ ਕਾਰਤੂਸ। ਪੁਲਿਸ ਨੇ ਕਾਰਤੂਸ ਕਬਜ਼ੇ ਦੇ ਵਿੱਚ ਲਏ। ਮੈਡੀਕਲ ਕਾਲਜ ਦੇ ਵਿੱਚ ਲੱਗੇ ਸੀਸੀਟੀਵੀ ਖੰਗਾਲ ਰਹੀ ਹੈ ਪੁਲਿਸ। ਬਠਿੰਡਾ ਦੇ ਵਿੱਚ ਇੱਕ ਤੇਲ ਟੈਂਕਰ ਤੇ ਕਾਰ ਦੇ ਵਿੱਚ ਹੋਈ ਟੱਕਰ। ਹਾਦਸੇ ਦੇ ਵਿੱਚ ਇੱਕ ਦੀ ਮੌਤ, ਇੱਕ ਗੰਭੀਰ ਰੂਪ ਦੇ ਵਿੱਚ ਜ਼ਖਮੀ। ਐਸਐਸਐਫ ਟੀਮ ਨੇ ਜ਼ਖਮੀ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਕਰਵਾਇਆ ਦਾਖਲ। ਹਿਮਾਚਲ ਦੇ ਕਿੰਨੌਰ ਦੇ ਵਿੱਚ ਲੈਂਡਸਲਾਈਡ, ਪਹਾੜ ਤੋਂ ਤੇਜ਼ ਰਫ਼ਤਾਰ ਦੇ ਨਾਲ ਡਿੱਗੇ ਪੱਥਰ, ਨੈਸ਼ਨਲ ਹਾਈਵੇ ਬੰਦ, ਮਲਬਾ ਹਟਾਉਣ ਦੀਆਂ ਕੋਸ਼ਿਸ਼ਾਂ ਜਾਰੀ। ਕਪੂਰਥਲਾ ਦੇ ਪਿੰਡ ਪੱਡਾ ਬੇੜ ਦੇ ਵਿੱਚ ਮਾਂ ਨੇ ਲਗਾਏ ਪੁੱਤ ਦੀ ਗੁੰਮਸ਼ੁਦਗੀ ਦੇ ਪੋਸਟਰ। ਮਹਿਲਾ ਦਾ ਕਹਿਣਾ ਹੈ ਕਿ 3 ਦਿਨਾਂ ਤੋਂ ਲਾਪਤਾ ਹੈ ਪੁੱਤ, ਦਿਮਾਗੀ ਤੌਰ ਤੇ ਠੀਕ ਨਹੀਂ ਹੈ ਨੌਜਵਾਨ। ਪੀੜਤ ਮਾਂ ਨੇ ਰੋ ਰੋ ਕੇ ਲਗਾਈ ਮਦਦ ਦੀ ਗੁਹਾਰ, ਲੋਕਾਂ ਨੂੰ ਕੀਤੀ ਕੁਝ ਪਤਾ ਲੱਗਣ ਤੇ ਸੂਚਨਾ ਦੇਣ ਦੀ ਅਪੀਲ। ਸਮਾਣਾ ਦੇ ਪਿੰਡ ਮਰਦਾਹੇੜੀ ਦੇ ਵਿੱਚ ਲੋਕਾਂ ਦਾ ਪੰਚਾਇਤ ਦੇ ਖਿਲਾਫ ਰੋਸ। ਲੋਕਾਂ ਦਾ ਇਲਜ਼ਾਮ, ਸਾਂਝੀ ਧਰਮਸ਼ਾਲਾ ਦਾ ਲੈਂਟਰ ਪਾਉਣ ਦੇ ਲਈ ਪੈਸੇ ਨਹੀਂ ਦੇ ਰਹੀ ਪੰਚਾਇਤ। ਪੰਚਾਇਤ ਵਿਭਾਗ ਦੇ ਪ੍ਰਬੰਧਕਾਂ ਦਾ ਕਹਿਣਾ ਹੈ ਕਿ ਉੱਚ ਅਧਿਕਾਰੀ ਦਾ ਤਬਾਦਲਾ ਹੋਣ ਦੇ ਕਾਰਨ ਹੋ ਰਹੀ ਹੈ ਮੁਸ਼ਕਿਲ। ਗੁਰੂਗ੍ਰਾਮ ਦੇ ਵਿੱਚ ਲਗਜ਼ਰੀ ਕਾਰ ਵਰਕਸ਼ਾਪ ਦੇ ਵਿੱਚ ਲੱਗੀ ਭਿਆਨਕ ਅੱਗ। Audi, Mercedes, Rolls Royce, Porsche ਤੇ ਜੈਗੁਆਰ ਕਾਰਾਂ ਸੜੀਆਂ। ਅੱਗ ਲੱਗਣ ਦੇ ਕਾਰਨ 16 ਲਗਜ਼ਰੀ ਕਾਰਾਂ ਸੜੀਆਂ। ਦੀਨਾਨਗਰ ਦੇ ਵਿੱਚ ਚੱਲਦੀ ਕਾਰ ਨੂੰ ਲੱਗੀ ਭਿਆਨਕ ਅੱਗ। ਕਾਰ ਸਵਾਰ ਦੋ ਨੌਜਵਾਨ ਵਾਲ-ਵਾਲ ਬਚੇ। ਕਾਰ ਪੂਰੀ ਤਰ੍ਹਾਂ ਸੜ ਕੇ ਹੋਈ ਸੁਆਹ। ਮਲੋਟ ਦੇ ਵਿੱਚ ਐਲਮਿਕੋ ਕੰਪਨੀ ਨੇ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਅਪੰਗਾਂ ਦੇ ਲਗਾਇਆ ਕੈਂਪ। 86 ਦੇ ਕਰੀਬ ਲੋੜਵੰਦਾਂ ਨੂੰ ਵੰਡੇ ਬੈਟਰੀ ਦੇ ਨਾਲ ਚੱਲਣ ਵਾਲੇ ਟਰਾਈਸਾਈਕਲ। ਡਾਕਟਰ ਬਲਜੀਤ ਕੌਰ ਨੇ ਲੋੜਵੰਦਾਂ ਨੂੰ ਵੰਡਿਆ ਸਮਾਨ। ਨਾਭਾ ਦੇ ਪਿੰਡ ਟੌਹੜਾ ਦੇ ਵਿੱਚ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੀ 100 ਸਾਲਾ ਜਨਮ ਸ਼ਤਾਬਦੀ ਨੂੰ ਸਮਰਪਿਤ ਵਾਤਾਵਰਣ ਸੁਧਾਰ ਲਹਿਰ ਦਾ ਆਗਾਜ਼। ਲਹਿਰ ਤਹਿਤ ਪੰਜਾਬ ਭਰ ਦੇ ਵਿੱਚ ਲਗਾਏ ਜਾਣਗੇ ਲੱਖਾਂ ਬੂਟੇ। ਵਾਤਾਵਰਣ ਸੰਬੰਧੀ ਕੀਤਾ ਜਾਵੇਗਾ ਜਾਗਰੂਕ। ਬਠਿੰਡਾ 'ਚ ਸਰਕਾਰੀ ਪਟਵਾਰਖਾਨੇ ਦੀ ਇਮਾਰਤ ਤੇ ਲੋਕਾਂ ਦਾ ਨਾਜਾਇਜ਼ ਕਬਜ਼ਾ। ਸਰਕਾਰੀ ਕਮਰੇ, ਬਿਜਲੀ ਅਤੇ ਪਾਣੀ ਦੀ ਮੁਫਤ ਵਰਤੋਂ ਕਰਨ ਦਾ ਇਲਜ਼ਾਮ। ਹਾਲਾਂਕਿ ਲੋਕਾਂ ਦਾ ਕਹਿਣਾ ਹੈ ਕਿ ਇਮਾਰਤ ਨੂੰ ਨਸ਼ੇੜੀ ਨੇ ਬਣਾਇਆ ਅੱਡਾ, ਜਿਸ ਕਾਰਨ ਅਧਿਕਾਰੀ ਨੇ ਦਿੱਤਾ ਹੈ ਰਖਵਾਲੀ ਦਾ ਜ਼ਿੰਮਾ।
ਵਿਧਾਇਕ ਗੁਰਪ੍ਰੀਤ ਗੋਗੀ ਦੀ ਕਾਰੋਬਾਰੀਆਂ ਨੂੰ ਚੇਤਾਵਨੀ, ਕਿਹਾ ਜੇ ਬਿਨਾਂ ਟ੍ਰੀਟਮੈਂਟ ਬੁੱਢੇ ਨਾਲੇ ਦੇ ਵਿੱਚ ਸੁੱਟਿਆ ਪਾਣੀ ਤਾਂ 2 ਦਿਨ ਦੇ ਲਈ ਫੈਕਟਰੀ ਹੋਵੇਗੀ ਪੱਕੀ ਬੰਦ। ਸਮਾਜ ਸੇਵੀਆਂ ਨੂੰ ਕਿਹਾ ਬੰਨ ਲਾਉਣਾ ਨਹੀਂ ਪੱਕਾ ਹੱਲ, ਇਸ ਨੂੰ ਸਾਫ਼ ਕਰਨ ਦਾ ਕੀਤਾ ਜਾਵੇ ਯਤਨ। ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਰਾਜਾ ਵੜਿੰਗ ਨੇ ਬਲਾਕ ਪ੍ਰਧਾਨਾਂ ਦੇ ਨਾਲ ਕੀਤੀ ਮੀਟਿੰਗ। ਚੰਡੀਗੜ੍ਹ ਦੇ ਵਿੱਚ ਕਾਂਗਰਸ ਦਫ਼ਤਰ ਦੇ ਵਿੱਚ ਹੋਈ ਮੀਟਿੰਗ। ਡੇਰਾ ਜਗਮਾਲ ਵਾਲੀ ਵਿਵਾਦ ਵਿਚਾਲੇ ਮਹਾਤਮਾ ਵਰਿੰਦਰ ਨੇ ਸਾਂਭੀ ਗੱਦੀ, ਬੋਲੇ ਪਹਿਲਾਂ ਵਾਂਗ ਹੀ ਕਰਦਾ ਰਹਾਂਗਾ ਸੇਵਾ। ਮਰਹੂਮ ਸੰਤ ਬਹਾਦਰ ਚੰਦ ਵਕੀਲ ਨੇ ਹੀ ਐਲਾਨਿਆ ਸੀ ਉੱਤਰਾਧਿਕਾਰੀ। ਰੈਸਲਰ ਵਿਨੇਸ਼ ਫੋਗਾਟ ਨੂੰ ਮੈਡਲ ਦੇਣ ਤੇ ਫੈਸਲਾ ਅੱਜ। ਭਾਰਤ ਸਮੇਂ ਮੁਤਾਬਿਕ ਰਾਤ 9:30 ਵਜੇ CAS court ਸੁਣਾਏਗੀ ਫੈਸਲਾ। ਵਿਨੇਸ਼ ਨੇ ਜੁਆਇੰਟ ਸਿਲਵਰ ਮੈਡਲ ਦੀ ਕੀਤੀ ਹੈ ਮੰਗ। ਪੈਰਿਸ ਓਲੰਪਿਕ ਦੇ ਵਿੱਚ ਭਾਰਤ ਨੂੰ ਇੱਕ ਹੋਰ ਮੈਡਲ ਦੀ ਉਮੀਦ। ਰੈਸਲਰ ਰਿਤਿਕਾ ਹੁੱਡਾ ਨੇ ਪਹਿਲਾ ਮੈਚ ਜਿੱਤ ਕੇ ਕੁਆਟਰ ਫਾਈਨਲ ਦੇ ਵਿੱਚ ਬਣਾਈ ਥਾਂ। ਕਜ਼ਾਕਿਸਤਾਨ ਦੀ ਪਹਿਲਵਾਨ ਦੇ ਨਾਲ ਹੋਵੇਗਾ ਮੁਕਾਬਲਾ।